ਦਿਆਲਾ ਜੀ ਨੂੰ ਬਿਠਾ ਦਿਓ। ਸੜਦੇ ਬਲਦੇ ਪਾਣੀ ਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾ ਦਿੱਤਾ। ਉਹ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਕਰਦੇ ਸ਼ਹੀਦ ਹੋ ਗਏ। ਹੁਣ ਭਾਈ ਸਤੀ ਦਾਸ ਜੀ ਦੀ ਵਾਰੀ ਆਈ। ਕਹਿੰਦੇ ਇਹਨਾਂ ਨੂੰ ਰੂੰ ਦੇ ਨਾਲ ਬੰਨ੍ਹ ਦੋ, ਚੱਜ ਦੇ ਨਾਲ ਰੂੰ ਨਾਲ ਬੰਨ੍ਹ ਕੇ ਉੱਤੋਂ ਰੱਸੀਆਂ ਨਾਲ ਲਪੇਟ ਦੋ।
ਹੈਂ? ਉਹ ਦੋਨਾਂ ਨਾਲ ਚੱਲ ਗਿਆ।
ਭਾਈ ਸਤੀ ਦਾਸ ਜੀ ਨੂੰ ਰੂੰ ਦੇ ਨਾਲ ਲਪੇਟਿਆ, ਉੱਤੇ ਰੱਸੀਆਂ ਲਪੇਟ ਦਿੱਤੀਆਂ।
ਇੱਧਰ ਪਹਿਲੀ ਨੀ
ਕਹਿੰਦੇ ਹੁਣ ਇਹਨਾਂ ਦੇ ਪੈਰਾਂ ਦੇ ਥੱਲੇ ਅੱਗ ਲਾਓ, ਹੌਲੀ ਹੌਲੀ ਅੱਗ ਧੁਖੇਗੀ, ਇਹ ਹੌਲੀ ਹੌਲੀ ਸੜ ਜਾਣਗੇ।
ਕਿਹਦੇ? ਆਹੋ, ਲੱਗਦੇ ਤੇ ਇਸ ਤਰ੍ਹਾਂ ਹੀ।
ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਖਾਲਸਾ। ਸੰਗਤ ਜੀ, ਹੁਣ ਤੇ ਨਹੀਂ ਸਿੱਖੀ ਔਖੀ। ਹੁਣ ਆਪਾਂ ਨੂੰ ਪੰਜ ਪਿਆਰੇ ਕਹਿੰਦੇ ਨੇ ਅੰਮ੍ਰਿਤ ਛਕ ਲਓ, ਸਿੰਘ ਸਜ ਜੋ, ਆਪਾਂ ਅੰਮ੍ਰਿਤ ਨਹੀਂ ਛਕਣਾ। ਕਿੰਨੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਸਿੱਖਾਂ ਨੇ ਸਿੱਖੀ ਨੂੰ ਕਮਾਉਣ ਵਾਸਤੇ। ਹੁਣ ਹੌਲੀ ਹੌਲੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿੰਦੇ ਤਿਆਰ ਹੋ ਜਾਓ, ਤੁਹਾਨੂੰ ਅਸੀਂ ਕਤਲ ਕਰ ਦੇਵਾਂਗੇ। ਜਲਾਦ ਕਿਰਪਾਨ ਨੂੰ ਲੈ ਕੇ ਨੱਚਦਾ ਆਉਂਦਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ, ਬੜਾ ਭੁੜਕਦਾ ਹੈ, ਮਹਾਰਾਜ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ, ਡਰ ਜਾਣਗੇ, ਮੇਰੇ ਤੋਂ ਹੀ ਡਰ ਜਾਣਗੇ, ਰੰਗੇ ਤੋਂ ਨਹੀਂ ਡਰੇ। ਮਹਾਰਾਜ ਨੂੰ ਕਹਿੰਦਾ ਮੈਂ ਵੱਢ ਦਾਂਗਾ। ਗੁਰੂ ਤੇਗ ਬਹਾਦਰ ਮਹਾਰਾਜ ਕਦੇ ਨਹੀਂ ਆਪਣੇ ਜੀਵਨ ਦੇ ਵਿੱਚ ਹੱਸੇ। ਗੁਰੂ ਤੇਗ ਬਹਾਦਰ ਮਹਾਰਾਜ ਹੱਸ ਪਏ ਤਾਲੀ ਮਾਰ ਕੇ। ਮਹਾਰਾਜ ਕਹਿਣ ਲੱਗੇ, ਜਲਾਦਾ ਕੀ ਡਰਾਉਣਾ ਹੈ ਸਾਨੂੰ,
ਹਾਂ। ਹਾਂ।
ਇਹ ਤੇਰੇ ਡਰਾਇਆ ਅਸੀਂ ਡਰਨਾ ਨਹੀਂ, ਇਹ ਸਭ ਉਸ ਅਕਾਲ ਪੁਰਖ ਦਾ ਭਾਣਾ ਹੈ।
ਹੂੰ।
ਤੂੰ ਆਪਣਾ ਕੰਮ ਕਰ, ਅਸੀਂ ਆਪਣਾ ਕਰ ਰਹੇ ਹਾਂ। ਹੁਣ ਜਲਾਦ ਨੇ ਸ੍ਰੀ ਸਾਹਿਬ ਚਲਾਈ। ਸੰਗਤ ਜੀ, ਮਹਾਰਾਜ ਕਹਿੰਦੇ ਮਾਣ ਨਾ ਕਰੀਂ ਜਲਾਦਾ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਰਨ ਵਾਲਾ ਕੋਈ ਅਜੇ ਦੁਨੀਆ ਤੇ ਆਇਆ ਨਹੀਂ।